ਸਤਿ ਸ਼੍ਰੀ ਅਕਾਲ ਜੀ, Punjab Jobs Alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹੋਏ ਹਾਂ ਕਚਹਿਰੀਆਂ ਵਿੱਚ ਆਈਆਂ ਲਾਇਬ੍ਰੇਰੀ ਪੀਅਨ, ਮਾਲੀ, ਚੌਕੀਦਾਰ, Sweeper, ਪ੍ਰੋਸੈਸ ਸਰਵਰ, ਵਾਟਰਮੈਨ ਦੀਆਂ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ ਜੀ। ਇਹ ਜੋ ਪੋਸਟਾਂ ਹਨ ਜੀ, ਉਹ ਰੈਗੂਲਰ ਪੋਸਟਾਂ ਹਨ। ਇਸ ਭਰਤੀ ਦੇ ਫਾਰਮ ਨੂੰ ਪੰਜਾਬ ਦੇ ਸਾਰੇ ਵਸਨੀਕ ਅਪਲਾਈ ਕਰ ਸਕਦੇ ਹਨ। ਇਸ ਭਰਤੀ ਲਈ ਕੋਈ ਵੀ ਲਿਖਤੀ ਪੇਪਰ ਨਹੀਂ ਹੋਣਾ ਜੀ। ਇਸ ਦੀ ਸਿਲੈਕਸ਼ਨ ਲਈ ਸਿਰਫ ਇੱਕ ਇੰਟਰਵਿਊ ਹੋਵੇਗੀ ਜੀ। ਅਤੇ ਇਸ ਭਰਤੀ ਦੇ ਫਾਰਮ ਨੂੰ ਮੁੰਡੇ, ਕੁੜੀਆਂ, ਸਾਬਕਾ ਫੌਜੀ ਸਾਰੇ ਹੀ ਅਪਲਾਈ ਕਰ ਸਕਦੇ ਹਨ ਜੀ ਅਤੇ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਸਨੀਕ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਣਗੇ ਜੀ। ਇਹਨਾਂ ਅਸਾਮੀਆਂ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸੇ ਵੀਡੀਓ ਵਿੱਚ ਮਿਲ ਜਾਵੇਗੀ ਕਿ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਿਵੇਂ ਕਰਨਾ ਹੈ, ਕਿੰਨੀਆਂ ਪੋਸਟਾਂ ਰਹਿਣ ਵਾਲੀਆਂ ਜੀ, ਤਨਖਾਹ ਕਿੰਨੀ ਹੋਵੇਗੀ, ਕਿੰਨੀ ਉਮਰ ਤੱਕ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ ਅਤੇ ਵਿੱਦਿਅਕ ਯੋਗਤਾ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸੇ ਵੀਡੀਓ ਵਿੱਚ ਮਿਲ ਜਾਵੇਗੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਹਰ ਇੱਕ ਭਰਤੀ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟ ਮਿਲ ਸਕੇ ਜੀ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰ ਸਕਦੇ ਹੋ ਜੀ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ ਜੀ। ਵਧਦੇ ਹਾਂ ਜੀ ਇਸ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਵੱਲ। ਸੰਗਰੂਰ ਕੋਰਟ 'ਚ ਪੀਅਨ ਅਤੇ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਦੀ ਭਰਤੀ ਆਈ ਜੀ। ਟੋਟਲ ਪੋਸਟਾਂ ਹੋਣਗੀਆਂ ਚੌਦਾਂ। ਇਹ ਪੋਸਟਾਂ ਰੈਗੂਲਰ ਪੋਸਟਾਂ ਹੋਣਗੀਆਂ, ਜਿਹਦੇ ਵਿੱਚ ਪ੍ਰੋਸੈਸ ਸਰਵਰ ਦੀਆਂ ਟੋਟਲ ਪੋਸਟਾਂ ਰਹਿਣ ਵਾਲੀਆਂ ਨੇ ਜੀ ਦੋ, ਜਿਹਦੇ ਵਿੱਚ ਐਕਸ ਸਰਵਿਸਮੈਨ ਐਸਸੀ ਲਈ ਇੱਕ ਪੋਸਟ ਹੋਗੀ ਜੀ ਅਤੇ ਜਨਰਲ ਲਈ ਵੀ ਇੱਕ ਪੋਸਟ ਹੋਵੇਗੀ ਜੀ। ਤੇ ਜੇ ਆਪਾਂ ਪੀਅਨ ਦੀਆਂ ਪੋਸਟਾਂ ਬਾਰੇ ਗੱਲ ਕਰੀਏ ਜੀ, ਤੁਸੀਂ ਦੇਖ ਸਕਦੇ ਹੋ ਜੀ, ਪੀਅਨ ਦੀਆਂ ਪੋਸਟਾਂ ਵਿੱਚ ਵਾਟਰਮੈਨ, ਲਾਇਬ੍ਰੇਰੀ ਪੀਅਨ, ਮਾਲੀ, ਚੌਕੀਦਾਰ, Sweeper ਦੀਆਂ ਪੋਸਟਾਂ ਹੋਣਗੀਆਂ ਜੀ, ਜਿਹਦੀਆਂ ਪੋਸਟਾਂ ਟੋਟਲ ਹੋਣਗੀਆਂ ਬਾਰਾਂ, ਜਿਹਦੇ ਵਿੱਚ ਜਨਰਲ ਕੈਟਾਗਰੀ ਲਈ ਪੋਸਟਾਂ ਰਹਿਣ ਵਾਲੀਆਂ ਜੀ ਸੱਤ ਨੇ ਅਤੇ ਐਸਸੀ ਮਜ਼੍ਹਬੀ ਸਿੱਖ ਕੈਟਾਗਰੀ ਲਈ ਇੱਕ ਪੋਸਟ ਹੋਵੇਗੀ ਜੀ, ਐਸਸੀ ਅਦਰ ਲਈ ਦੋ ਪੋਸਟਾਂ ਹੋਣਗੀਆਂ, ਬੀਸੀ ਕੈਟਾਗਰੀ ਲਈ ਵੀ ਇੱਕ ਪੋਸਟ ਹੋਵੇਗੀ, ਐਕਸ ਸਰਵਿਸਮੈਨ ਜਨਰਲ ਲਈ ਵੀ ਇੱਕ ਪੋਸਟ ਹੋਵੇਗੀ। ਵਿੱਦਿਅਕ ਯੋਗਤਾ ਬਾਰੇ ਗੱਲ ਕਰੀਏ ਜੀ, ਪ੍ਰੋਸੈਸ ਸਰਵਰ ਲਈ ਉਮੀਦਵਾਰ ਘੱਟ ਤੋਂ ਘੱਟ ਦਸਵੀਂ ਪਾਸ ਹੋਣਾ ਲਾਜ਼ਮੀ ਹੈ ਜੀ ਅਤੇ ਦਸਵੀਂ ਕਲਾਸ ਵਿੱਚ ਪੰਜਾਬੀ ਸਬਜੈਕਟ ਪਾਸ ਹੋਣਾ ਵੀ ਲਾਜ਼ਮੀ ਹੈ ਜੀ। ਅਤੇ ਪੀਅਨ ਦੀਆਂ ਪੋਸਟਾਂ ਲਈ ਘੱਟ ਤੋਂ ਘੱਟ ਵਿੱਦਿਅਕ ਯੋਗਤਾ ਅੱਠਵੀਂ ਪਾਸ ਵਾਲੇ ਅਪਲਾਈ ਕਰ ਸਕਦੇ ਹਨ ਜੀ। ਅੱਠਵੀਂ ਕਲਾਸ ਵਿੱਚ ਪੰਜਾਬੀ ਸਬਜੈਕਟ ਪਾਸ ਹੋਣਾ ਵੀ ਲਾਜ਼ਮੀ ਹੈ। ਤੇ ਜੇ ਆਪਾਂ ਉਮਰ ਬਾਰੇ ਗੱਲ ਕਰੀਏ ਜੀ, ਦੋਨੋਂ ਪੋਸਟਾਂ ਲਈ ਉਮਰ ਹੱਦ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਵਾਲੇ ਉਮੀਦਵਾਰ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਣਗੇ ਜੀ। O B C ਅਤੇ S C category ਲਈ ਪੰਜ ਸਾਲ ਦੀ ਏਜ ਰਿਲੈਕਸੇਸ਼ਨ ਅਲੱਗ ਤੋਂ ਹੋਵੇਗੀ। O B C ਅਤੇ S C category ਵਾਲੇ ਉਮੀਦਵਾਰ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਣਗੇ ਜੀ ਅਤੇ ਜਨਰਲ ਕੈਟਾਗਰੀ ਵਾਲੇ ਉਮੀਦਵਾਰ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਵਾਲੇ ਉਮੀਦਵਾਰ ਇਸ ਭਰਤੀ ਲਈ ਫਾਰਮ ਅਪਲਾਈ ਕਰ ਸਕਣਗੇ ਜੀ। ਜੋ ਇਸ ਦੀ ਤਨਖਾਹ ਹੋਵੇਗੀ, ਉਹ ਅਠਾਰਾਂ ਹਜ਼ਾਰ ਰੁਪਇਆ ਪਰ ਮਾਹ ਤੋਂ ਸਟਾਰਟ ਹੋਵੇਗੀ ਜੀ।
ਇਸ ਭਰਤੀ ਦਾ ਜੋ ਫਾਰਮ ਹੈ ਜੀ, ਉਹ ਆਫਲਾਈਨ ਭਰਿਆ ਜਾਣਾ ਹੈ। ਉਮੀਦਵਾਰ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਉਸ ਨੂੰ ਪੈਨ ਦੇ ਨਾਲ ਭਰਨਗੇ ਜੀ। ਤੁਸੀਂ ਐਪਲੀਕੇਸ਼ਨ ਪਰਫਾਰਮਾ ਦੇਖ ਸਕਦੇ ਹੋ ਜੀ, ਜਿਹਦੇ ਉੱਪਰ ਉਮੀਦਵਾਰ ਸਭ ਤੋਂ ਪਹਿਲਾਂ ਆਪਦੀ ਪਾਸਪੋਰਟ ਸਾਈਜ਼ ਫੋਟੋ ਪੇਸਟ ਕਰਨਗੇ ਜੀ। ਉਸ ਤੋਂ ਬਾਅਦ ਉਮੀਦਵਾਰ ਜਿਹੜੀ ਵੀ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹਨ, ਪੀਅਨ ਜਾਂ ਪ੍ਰੋਸੈਸ ਸਰਵਰ ਲਈ, ਤਾਂ ਉਸ ਵੈਕੈਂਸੀ ਦਾ ਨਾਮ ਇਹਦੇ ਵਿੱਚ ਲਿਖਣਗੇ ਜੀ। ਉਸ ਤੋਂ ਬਾਅਦ ਉਮੀਦਵਾਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਦਾ ਨਾਮ ਲਿਖਣਗੇ, father name, date of birth, age ਲਿਖਣਗੇ ਜੀ। ਵਿੱਦਿਅਕ ਯੋਗਤਾ ਬਾਰੇ ਕੈਟਾਗਰੀ ਜਨਰਲ, ਐਸਸੀ, ਓਬੀਸੀ, ਜਿਹੜੀ ਵੀ ਕੈਟਾਗਰੀ ਤੋਂ ਬਿਲੋਂਗ ਕਰਦੇ ਇਸ ਵਿੱਚ ਲਿਖਣਗੇ। ਉਸ ਤੋਂ ਬਾਅਦ ਐਡਰੈਸ ਲਿਖਣਗੇ ਜੀ, ਨੈਸ਼ਨੈਲਿਟੀ ਹੋ ਗਿਆ। ਉਸ ਤੋਂ ਬਾਅਦ ਜੇਕਰ ਕੋਈ ਵੀ ਐਕਸਪੀਰੀਅੰਸ ਹੈ ਤਾਂ ਤੁਸੀਂ ਇਸ ਵਿੱਚ ਲਿਖ ਸਕਦੇ ਹੋ ਜੀ, ਜੇਕਰ ਨਹੀਂ ਹੈ ਤਾਂ ਨੋ ਲਿਖ ਸਕਦੇ ਹੋ ਜੀ। ਇਸ ਤੋਂ ਬਾਅਦ ਉਮੀਦਵਾਰ ਆਪਦਾ ਮੋਬਾਈਲ ਨੰਬਰ ਲਿਖਣਗੇ ਜੀ ਅਤੇ ਆਪਦੇ ਸਾਈਨ ਕਰਕੇ ਇਸ ਐਪਲੀਕੇਸ਼ਨ ਪਰਫਾਰਮੇ ਨੂੰ ਕੰਪਲੀਟ ਪੈਨ ਨਾਲ ਭਰ ਲੈਣਗੇ ਜੀ। ਇਸ ਐਪਲੀਕੇਸ਼ਨ ਪਰਫਾਰਮੇ ਦੇ ਨਾਲ ਉਮੀਦਵਾਰ ਆਪਦੀ ਵਿੱਦਿਅਕ ਯੋਗਤਾ ਦੇ ਡਾਕੂਮੈਂਟਾਂ ਦੀ ਫੋਟੋਕਾਪੀ ਪਲੱਸ ਆਧਾਰ ਕਾਰਡ, ਕਾਸਟ ਸਰਟੀਫਿਕੇਟ ਐਸਸੀ ਅਤੇ ਓਬੀਸੀ ਕੈਟਾਗਰੀ ਲਈ, ਇਹਨਾਂ ਡਾਕੂਮੈਂਟਾਂ ਦੀ ਫੋਟੋ ਕਾਪੀ ਸੈਲਫ ਅਟੈਸਟਡ ਨਾਲ ਇਸ ਐਪਲੀਕੇਸ਼ਨ ਪਰਫਾਰਮੇ ਦੇ ਅਟੈਚ ਕਰਨਗੇ ਜੀ ਅਤੇ ਦੋ ਪਾਸਪੋਰਟ ਸਾਈਜ਼ ਫੋਟੋਆਂ ਵੀ ਅਟੈਚ ਕਰਨਗੇ ਤੇ ਇਸ ਐਪਲੀਕੇਸ਼ਨ ਪਰਫਾਰਮੇ ਨੂੰ ਐਨਵੈਲਪ ਦੇ ਵਿੱਚ ਪਾ ਕੇ, ਐਡਰੈਸ ਤੁਸੀਂ ਦੇਖ ਸਕਦੇ ਹੋ ਜੀ, Office of the District and Session Judge Sangrur, ਇਸ ਪਤੇ ਉੱਪਰ ਬਾਈ ਪੋਸਟ ਜਾਂ ਬਾਈ ਹੈਂਡ ਜਮ੍ਹਾਂ ਕਰਵਾ ਸਕਦੇ ਹਨ ਜੀ। ਜਿਹੜੇ ਉਮੀਦਵਾਰ ਦੋਨੋਂ ਪੋਸਟਾਂ ਲਈ ਹੀ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਦੋ ਅਲੱਗ-ਅਲੱਗ ਐਪਲੀਕੇਸ਼ਨ ਪਰਫਾਰਮੇ ਭਰਨੇ ਹੋਣਗੇ ਜੀ। ਐਪਲੀਕੇਸ਼ਨ ਪਰਫਾਰਮੇ ਵੀ ਦੋਨੋਂ ਅਲੱਗ-ਅਲੱਗ ਐਨਵੈਲਪ ਵਿੱਚ ਪਾ ਕੇ ਹੀ ਸੈਂਡ ਕਰਨੇ ਹੋਣਗੇ ਅਤੇ ਇਸ ਭਰਤੀ ਦੀ ਜੋ ਆਖਰੀ ਤਰੀਕ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਰਹਿਣ ਵਾਲੀ ਹੈ ਜੀ। ਅਤੇ ਜੋ ਇਸ ਦੀ ਇੰਟਰਵਿਊ ਦੀ ਤਰੀਕ ਹੈ, ਇੰਟਰਵਿਊ ਮਿਤੀ ਤੇਰਾਂ ਤਰੀਕ ਤੋਂ ਲੈ ਕੇ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਤੱਕ ਹੋਵੇਗੀ। ਦੋਨੋਂ ਹੀ ਪੋਸਟਾਂ ਲਈ ਇੰਟਰਵਿਊ ਦੀਆਂ ਸੇਮ ਡੇਟ ਰਹਿਣ ਵਾਲੀਆਂ ਹਨ ਜੀ। ਪੋਸਟ ਆਫ the peon ਅਤੇ post of the ਪ੍ਰੋਸੈਸ ਸਰਵਰ ਲਈ ਇੰਟਰਵਿਊ ਦੀ, ਜਿਹੜੇ ਉਮੀਦਵਾਰਾਂ ਦਾ ਨਾਮ A ਤੋਂ ਲੈ ਕੇ D alphabet ਤੋਂ ਸਟਾਰਟ ਹੋਵੇਗਾ, ਉਹਨਾਂ ਦੀ ਇੰਟਰਵਿਊ ਤੇਰਾਂ ਫਰਵਰੀ ਵਾਲੇ ਦਿਨ ਹੋਵੇਗੀ। E ਤੋਂ ਲੈ ਕੇ H alphabet ਤੋਂ ਜਿੰਨਾ ਕੈਂਡੀਡੇਟ ਦੇ ਨਾਮ ਸ਼ੁਰੂ ਹੁੰਦੇ ਹਨ ਜੀ, ਉਹਨਾਂ ਦੀ ਇੰਟਰਵਿਊ ਮਿਤੀ ਚੌਦਾਂ ਫਰਵਰੀ ਵਾਲੇ ਦਿਨ ਹੋਵੇਗੀ। ਆਈ ਤੋਂ ਲੈ ਕੇ ਐਲ ਅਲਫਾਬੈਟ ਤੋਂ ਜਿੰਨਾ ਵੀ ਕੈਂਡੀਡੇਟ ਦੇ ਨਾਮ ਸਟਾਰਟ ਹੋਣਗੇ ਜੀ, ਉਹਨਾਂ ਦੀ ਇੰਟਰਵਿਊ ਪੰਦਰਾਂ ਫਰਵਰੀ ਵਾਲੇ ਦਿਨ ਹੋਵੇਗੀ। ਐਮ ਤੋਂ ਪੀ ਅਲਫਾਬੈਟ ਵਾਲੇ ਕੈਂਡੀਡੇਟ ਦੀ ਇੰਟਰਵਿਊ ਸਤਾਰਾਂ ਤਰੀਕ ਵਾਲੇ ਦਿਨ ਹੋਵੇਗੀ। ਕਿਊ ਤੋਂ ਲੈ ਕੇ ਟੀ ਅਲਫਾਬੈਟ ਵਾਲੇ ਕੈਂਡੀਡੇਟ ਦੀ ਇੰਟਰਵਿਊ ਮਿਤੀ ਅਠਾਰਾਂ ਫਰਵਰੀ ਵਾਲੇ ਦਿਨ ਹੋਵੇਗੀ। ਯੂ ਤੋਂ ਲੈ ਕੇ ਜ਼ੈਡ ਅਲਫਾਬੈਟ ਵਾਲੇ ਕੈਂਡੀਡੇਟ ਦੀ ਇੰਟਰਵਿਊ ਮਿਤੀ ਉੱਨੀ ਫਰਵਰੀ ਵਾਲੇ ਦਿਨ ਹੋਵੇਗੀ। ਅਤੇ ਇੰਟਰਵਿਊ ਦਾ ਐਡਰੈਸ ਤੁਸੀਂ ਦੇਖ ਸਕਦੇ ਹੋ ਜੀ, ਜੁਡੀਸ਼ੀਅਲ ਕੋਰਟ ਕੰਪਲੈਕਸ ਸੰਗਰੂਰ ਵਿਖੇ ਇਸ ਭਰਤੀ ਦੀ ਇੰਟਰਵਿਊ ਹੋਵੇਗੀ ਅਤੇ ਇੰਟਰਵਿਊ ਦਾ ਸਮਾਂ ਸਵੇਰੇ ਦਸ ਵਜੇ ਦਾ ਸਮਾਂ ਰਹਿਣ ਵਾਲਾ ਹੈ ਜੀ। ਇੰਟਰਵਿਊ ਵਾਲੇ ਦਿਨ ਉਮੀਦਵਾਰ ਆਪਦੇ ਸਾਰੇ ਹੀ ਓਰੀਜਨਲ ਡਾਕੂਮੈਂਟ ਨਾਲ ਲੈ ਕੇ ਜਾਣਗੇ ਜੀ। ਇੱਕ ਸਪੈਸ਼ਲ ਨੋਟ ਹੋਰ ਲਿਖਿਆ ਹੈ ਜੀ ਕਿ ਉਮੀਦਵਾਰਾਂ ਨੂੰ ਅਲੱਗ ਤੋਂ ਕੋਈ ਵੀ ਇਨਫੋਰਮੇਸ਼ਨ ਜਾਂ ਲੈਟਰ ਇੰਟਰਵਿਊ ਲਈ ਨਹੀਂ ਭੇਜਿਆ ਜਾਵੇਗਾ ਜੀ। ਉਮੀਦਵਾਰਾਂ ਨੂੰ ਐਡਵਾਈਸ ਦਿੱਤੀ ਜਾਂਦੀ ਹੈ ਕਿ ਉਮੀਦਵਾਰ, ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੁਸੀਂ ਦੇਖ ਸਕਦੇ ਹੋ ਜੀ। ਇਸ ਵੈਬਸਾਈਟ ਉੱਪਰ ਉਮੀਦਵਾਰ ਸਮੇਂ-ਸਮੇਂ ਨੋਟੀਫਿਕੇਸ਼ਨ ਜ਼ਰੂਰ ਚੈੱਕ ਕਰਦੇ ਰਹਿਣ, ਤਾਂ ਕਿ ਕਈ ਵਾਰ ਇੰਟਰਵਿਊ ਜਾਂ ਕੈਂਸਲ ਜਾਂ ਪੋਸਟਪੋਨ ਕਰ ਦਿੱਤੀ ਜਾਂਦੀ ਹੈ, ਤਾਂ ਕਿ ਉਮੀਦਵਾਰਾਂ ਨੂੰ ਸਮੇਂ ਸਿਰ ਪਤਾ ਲੱਗ ਸਕੇ ਜੀ। ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ ਜੀ। ਜੇਕਰ ਤੁਹਾਡਾ ਕੋਈ ਵੀ ਹੋਰ ਸਵਾਲ ਹੈ ਜੀ, ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰ ਸਕਦੇ ਹੋ ਜੀ। ਅਤੇ ਇਸ ਐਪਲੀਕੇਸ਼ਨ ਪਰਫਾਰਮੇ ਦਾ ਪੀਡੀਐਫ ਅਸੀਂ ਆਪਦੇ ਟੈਲੀਗ੍ਰਾਮ ਅਤੇ WhatsApp group ਵਿੱਚ ਸ਼ੇਅਰ ਕਰ ਦਿੱਤਾ ਹੈ ਜੀ, ਜਿੱਥੇ ਜਾ ਕੇ ਉਮੀਦਵਾਰ ਇਸ ਐਪਲੀਕੇਸ਼ਨ ਪਰਫਾਰਮੇ ਨੂੰ ਪੜ੍ਹ ਸਕਦੇ ਹਨ ਜੀ ਅਤੇ ਪ੍ਰਿੰਟ ਕਰਵਾ ਕੇ ਉਸ ਨੂੰ ਭਰ ਸਕਦੇ ਹਨ ਜੀ। ਅਤੇ ਇਸ ਦਾ ਜੋ ਲਿੰਕ ਹੈ, ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ ਅਤੇ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਤੁਹਾਨੂੰ ਸਾਡੇ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਿੱਥੇ ਜਾ ਕੇ ਉਮੀਦਵਾਰ ਸਾਰੀ ਜਾਣਕਾਰੀ ਚੈੱਕ ਕਰ ਸਕਦੇ ਹਨ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਆ ਕਿਸੇ ਹੋਰ ਨਵੀਂ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ, ਤਦ ਤੱਕ ਲਈ ਧੰਨਵਾਦ।